ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ ਆ ਜੀ, ਜਿਹਦੇ 'ਚ ਦੋ ਸੂਏ ਸਵਾਏ ਨਗ ਆ ਜੀ ਤੇ ਇੱਕ ਗੱਬਣ ਆ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੁੰਦੀ ਹੈ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਬਾਈ ਦਾ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਹਿਬ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਰਛਪਾਲ ਸਿੰਘ, ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
80548 80781।
ਠੀਕ ਹੈ ਬਾਈ।
ਹਾਂਜੀ।
ਤਿੰਨ ਨਗ ਆ ਜੀ ਅੱਜ?
ਹਾਂਜੀ, ਤਿੰਨ ਆ।
ਜਰਸੀ ਤੋਂ ਸ਼ੁਰੂ ਕਰਕੇ ਬਾਈ, ਸੂਆ ਕਿੰਨਵਾਂ ਸੂਈ ਹੈ ਜੀ ਇਹ?
ਇਹ ਮਾਲਕਾਂ ਨੇ ਤਾਂ ਦੂਜਾ ਹੀ ਦੱਸਿਆ, ਆਪਾਂ ਕੋਈ ਹੁਣ ਤੀਜਾ ਮੰਨ ਲੇ।
ਕੋਈ ਜਿਹੜਾ ਮਰਜ਼ੀ।
ਵੈਸੇ ਦੰਦਾਂ ਦੇ ਮੁਤਾਬਕ ਤਾਂ ਦੂਜਾ ਹੀ ਆ ਸੂਆ ਇਹਦਾ।
ਹਾਂ, ਛਿੱਗੀ ਹੈ।
ਹਾਂਜੀ, ਅੱਜ ਤੀਜਾ ਦਿਨ ਸੂਈ ਨੂੰ ਆ।
ਠੀਕ ਹੈ ਜੀ।
ਤੇ ਤਕਰੀਬਨ 9.5 10 ਲੀਟਰ ਬੋਲੀ ਹੋਊਗੀ ਇਹਦੇ ਥੱਲੇ।
ਜੇਰ ਡਨ ਆ ਜੀ?
ਜੇ ਜਮਾ ਡਾਨਾ ਗਏ ਨੇ, ਵੀਡੀਓ ਵੇਖਣੀ ਆਪਾਂ ਦਿਖਾ ਦਾਂਗੇ।
ਬੱਚਾ ਕੀ ਹੈ ਜੀ?
ਵੱਛੀ ਆ ਮਗਰ।
ਇੱਕ ਨਾ ਇੱਕ ਨਗ ਫਰੀ।
ਇੱਕ ਨਾ ਇੱਕ ਫਰੀ ਆ ਜੀ।
ਕਿੰਨਾ ਬੋਲਾ ਦੱਸਿਆ ਜੀ?
9 ਤੋਂ 10 ਲੀਟਰ, 9.5 10 ਲੀਟਰ ਹੈਗਾ।
ਕਿੰਨਾ ਦੁੱਧ ਪਾਜੂ ਜੀ?
ਦੁੱਧ ਬਾਰੇ ਮਾਲਕਾਂ ਨੇ 17 ਲੀਟਰ ਦੱਸਿਆ ਕੋਈ ਪਿਛਲੇ।
ਥਣਾਂ ਦੀ ਡਨ ਆ ਜੀ?
ਥਣਾਂ ਦੀ ਓਕੇ ਆਨ, ਕੋਈ ਭੂਰ ਨਾ, ਭੂਰ ਨਹੀਂ, ਛਿੱਟਾ ਨਹੀਂ, ਗੰਢ ਨਹੀਂ, ਮਰੋੜੀ ਨਹੀਂ, ਜਮਾਂ ਪੂਰੀ ਆਈ ਬਹਿ ਜਾ।
ਕੋਈ ਭੂਰ ਛਿੱਟਾ ਨਹੀਂ? ਠੰਡੀ ਜੀ? ਨਿਆਣੇ ਦੀ ਲੋੜ ਹੁੰਦੀ ਕਿ ਨਹੀਂ ਹੁੰਦੀ?
ਮੈਂ ਨਾ ਬਿਨਾਂ ਨਿਆਣੇ ਤੇ ਬੈਠਾ ਰਿਹਾ, ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਬਾਈ। ਬਾਈ ਦੇ ਦੱਸਣ ਮੁਤਾਬਕ ਸੂਆ ਬਾਈ ਕਹਿੰਦਾ ਮਾਲਕਾਂ ਨੇ ਤਾਂ ਕਿਹਾ ਦੂਜਾ, ਤੁਸੀਂ ਜਿਹੜਾ ਮਰਜ਼ੀ ਮੰਨ ਲਿਓ। ਤੇ ਬਾਕੀ ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। 3 ਦਿਨ ਸਮਾਂ ਹੋ ਗਿਆ ਸੂਈ ਨੂੰ, ਬੱਚਾ ਮਗਰ ਵੱਛੀ ਆ ਜੀ।
ਆ ਲੈ,
ਜੇਰ ਪ੍ਰੋਪਰ ਡਨ ਆ ਤੇ ਬਾਈ ਕਹਿੰਦਾ ਜੇ ਕਿਸੇ ਵੀਰ ਨੇ ਜੇਰ ਵੇਖਣੀ ਹੋਵੇ ਤਾਂ ਆਪਾਂ ਉਹ ਵੀ ਦਿਖਾ ਦਾਂਗੇ ਜੀ। ਜਿਹੜਾ ਨੈਟ ਬੋਲਾ ਤਿਆਰ ਆ ਜੀ, ਉਹ 9 ਤੋਂ 10 ਕਿਲੋ ਆ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਾਣਾ, ਚਾਰ ਹੀ ਥਣ ਆ, ਫੋਟ ਨਹੀਂ, ਸ਼ਾਂਖ ਨਹੀਂ, ਥੱਬੇ ਦਾ ਹਵਾਨਾ ਤਿਆਰ ਕਰੀ ਬੈਠੀ, ਦੁੱਧ ਜਿੰਨਾ ਮਰਜ਼ੀ ਲੈ ਲਿਓ ਜੀ ਕਰਮ ਵਾਲੀ ਤੋਂ।
ਚਵਾਈ ਵੀ ਉਨੀ ਚੰਗੀ ਲੱਗੀ ਹੋਈ ਆ।
ਮੇਨ ਗੱਲ ਥਣਾਂ ਦੀ ਹੁੰਦੀ ਆ, ਥਣਾਂ ਦੀ ਬਾਈ ਕਹਿੰਦਾ ਡਨ ਆ। ਸਾਈਜ਼ ਵੀ ਥਣਾਂ ਦੇ ਨੇੜੇ ਤੋਂ ਚੈੱਕ ਕਰਾ ਦਿੰਨੇ ਆ, ਐਨ ਸੋਹਣਾ ਗੁਲਾਬੀ ਕੱਲਾ ਕੱਲਾ ਨਿਖੜਮਾ ਥਣ।
ਆ ਲੈ,
ਬਾਕੀ ਸੀਲ ਸਲੱਗ ਕਰਮ ਵਾਲੀ ਪੂਰੀ ਆ। ਫਾਇਦਾ ਬਈ ਇਹ ਹੋ ਜਾਂਦਾ ਇੱਕ ਤੁਹਾਡਾ, ਇਹਦੀ ਫੈਟ ਬਹੁਤ ਆਉਂਦੀ ਹੁੰਦੀ ਆ, ਤੁਹਾਨੂੰ ਪਤਾ ਹੀ ਆ ਬਈ ਇੱਕ ਹਿਸਾਬ ਦਾ ਮੱਝਾਂ 'ਚ ਹੀ ਗਿਣਿਆ ਜਾਂਦਾਗਾ ਦੁੱਧ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਡਿਮਾਂਡ ਦਾ ਮੁੱਲ ਕਰਾਉਣਾ 52 55, ਜਿੰਨਾ ਮਰਜ਼ੀ ਕਰਾ ਲਾ, ਆਪਾਂ 49,000 ਦੀ ਦੇ ਦੇਣੀ।
ਹੋ ਜੂ ਮਾੜਾ ਮੋਟਾ ਜੀ?
49 ਚ ਮਾਨਤਾਨ ਕਰਦੇ ਆ।
ਠੀਕ ਹੈ, ਜਮਾ ਜਾਇਜ਼ ਡਿਮਾਂਡ ਆ। ਬਾਈ ਕਹਿੰਦਾ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, 49,000 ਰੁਪਏ ਚ ਮਾਣ ਤਾਣ ਕਰ ਦਾਂਗੇ ਜੀ। ਜਿਹਨੂੰ ਨਗ ਫਿੱਟ ਬੈਠੂਗਾ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। 2 ਨੰਬਰ ਕ੍ਰੋਸ ਅੰਗ। ਸੂਆ ਕਿੰਨਵਾਂ ਵੀਰੇ?
ਇਹ ਦੂਜਾ ਸੂਆ ਵੀਰੇ।
ਕਦੋਂ ਸੂਈ ਹੈ ਜੀ?
ਇਹ ਵੀ ਪਰਸੋਂ ਦੀ ਸੂਈ ਹੋਈ ਹੈ।
ਬੱਚਾ ਕੀ ਆ?
ਇਹਦੇ ਮਗਰ ਵੱਛਾ।
ਜੇਰ ਡਨ ਆ ਜੀ?
ਜੇਰ ਇਹਦੇ ਜਮਾਂ ਡਨ।
ਕਿੰਨੀ ਬੌਲੀ ਤਿਆਰ ਆ ਜੀ?
ਬੋਲੀ ਇਹਦੇ ਥੱਲੇ ਵੀ 9 9.5 10 ਦੇ ਲਗਭਗ ਹੈਗੀ ਆ ਜੀ।
ਜੋਕ ਕੇ ਦੇ ਦਾਂਗੇ?
ਹਾਂਜੀ ਹਾਂਜੀ ਹਾਂਜੀ।
ਥਣਾਂ ਦੀ ਡਨ ਆ ਵੀਰੇ?
ਥਣਾਂ ਦੀ ਓਕੇ ਇੱਕ ਨੰਬਰ, ਬਾਕੀ ਸੀਲ ਸਾਊ ਆ, ਐਨ ਕੋਈ ਐ ਨਹੀਂ ਵੀ ਲੱਤਾਂ ਛੜਾ ਮਾਰਨ ਵਾਲੀ ਆ ਵੀ।
ਠੀਕ ਹੈ ਜੀ, ਇਹ ਵੀ ਤੋਰ ਕੇ ਦਿਖਾ ਦੀ ਵੀਰੇ।
ਸੂਆ ਇਹ ਵੀ ਦੂਜਾ ਸੂਈ ਆ ਜੀ, ਇਕੱਠੀਆਂ ਜੀ ਸੂਈਆਂ, ਇਹ ਵੀ ਪਰਸੋਂ ਦੀ ਸੂਈ ਆ। ਇਹਦੇ ਮਗਰ ਬੱਚਾ ਵੱਛਾ ਆ ਜਾਂਦਾ ਜੀ। ਬਾਕੀ ਜਿਹੜਾ ਨੈਟ ਬੋਲਾ ਤਿਆਰ ਹੈ, ਇਹਦੇ ਥੱਲੇ ਵੀ 9 ਤੋਂ 10 ਕਿਲੋ ਹੋਊਗੀ। ਸੋਹਣੀ ਫਿਟਨੈਸ ਵਾਲਾ ਹਵਾਨਾ, ਸ਼ਾਈਨਿੰਗ ਵਾਲੀ ਸਕੈਨਾ, ਵਜਨ ਵਜੂਦ ਇਹਦਾ ਵੀ ਚੰਗਾ ਵੀਰੇ, ਕੋਈ ਲਿੱਸੀ ਨਹੀਂ, ਫਿੱਕੀ ਨਹੀਂ, ਚਾਰ ਹੀ ਥਣ ਆ, ਫੋਟ ਨਹੀਂ, ਸ਼ਾਂਖ ਨਹੀਂ, ਕੱਲਾ ਕੱਲਾ ਨਿਖੜਵਾ ਲੱਗਿਆ ਵਾ। ਹੱਥੀ ਚਵਾਈ ਵਾਲਾ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ।
ਬਸ
ਠੰਡੀ ਸੀਲ ਪੂਰੀ ਆ, ਥੋੜਾ ਜਿਹਾ ਕੈਮਰੇ ਤੋਂ ਡਰਦਾ ਪਸ਼ੂ। ਕਿੰਨਾ ਕੁ ਬਾਜੂ ਵੀਰੇ ਦੁੱਧ ਇਹ?
ਦੁੱਧ ਪਾ ਜੂਗੀ, ਆਪਾਂ ਬਾਹਲਾ ਨਹੀਂ ਕਹਿੰਦੇ, 15-16 ਲੀਟਰ ਦੇ ਮੰਨ ਕੇ ਲੈ ਲਵੇ ਕੋਈ ਵੀ।
ਠੀਕ ਆ ਬਾਈ, 15-16 ਲੀਟਰ ਬਾਈ ਦੱਸਦਾ ਕਿ ਮੰਨ ਕੇ ਲੈ ਲਵੇ ਕੋਈ ਵੀਰ।
ਹਾਂਜੀ,
ਬਾਕੀ ਹਵਾਨਾ ਸੋਹਣਾ ਜੀ, ਸੋਹਣਾ ਕੱਟ ਵਾਲਾ, ਨੇੜੇ ਤੋਂ ਚੈੱਕ ਕਰ ਸਕਦੇ ਹੋ।
ਬਾਕੀ ਸੀਲ ਸਾਊ ਬਹੁਤ ਆ ਯਾਰ, ਐਂ ਬਿਠਾ ਰਿਹਾ ਭਾਵੇਂ, ਕੋਈ ਕਮੀ ਨਹੀਂ।
ਪਾਜੂ ਵੀਰੇ, ਬਾਕੀ ਮੌਸਮ ਵੀਰੇ ਚੰਗਾ ਆ ਜਾਣਾ, ਦੁੱਧ ਤਾਂ ਜਿੰਨਾ ਮਰਜ਼ੀ ਚੋਲਿਓ।
ਹਾਂ,
ਮੌਸਮ ਠੰਡਾ ਆ ਗਿਆ ਤਾਂ ਕਰਮ ਵਾਲੀਆਂ ਮਸ਼ੀਨਾਂ ਹੀ ਹੁੰਦੀਆਂ ਜੀ ਇਹ। ਤੇ ਮੇਨ ਗੱਲ ਇਹਦੀ ਡਿਮਾਂਡ ਫਿਰ ਵੀਰੇ,
ਇਹ ਮੁੱਲ ਇਹਦਾ ਵੀ ਭਾਵੇਂ 55 ਕਰਾ ਲਓ, ਇਹ 48,000 ਦੀ ਦੇਣੀ ਆ ਬਸ।
ਜੇ ਜੋੜਾ ਲੈ ਜੇ ਕੋਈ?
ਜੋੜਾ ਲੈ ਜੇ ਮਾਨਤਾਨ ਕਰ ਦਿਆਂਗੇ।
ਠੀਕ ਆ ਜੀ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, 48,000 ਦੀ ਬਾਈ ਕਹਿੰਦਾ ਇਹ ਦੇ ਦਾਂਗੇ ਜੀ, ਵਿੱਚੋਂ ਚਲੋ ਮਾਣ ਤਾਣ ਹੋ ਜਾਊਗਾ ਜੀ। ਅੱਗੇ ਆ ਗਈ ਵੀਰੇ 3 ਨੰਬਰ, ਸੂਆ ਕਿੰਨਵਾਂ ਜੀ?
ਇਹਦਾ ਦੂਜਾ ਸੂਆ ਸੂੰਦੀ ਵੀਰੇ ਯਾਰ ਸ਼ਹਿਰ, ਸੀਲ ਸਾਊ ਇਹ ਵੀ ਬਹੁਤ ਆ, ਇੱਕ ਹਫ਼ਤੇ ਦੀ ਕੱਚੀ ਆ ਇਹ।
ਠੀਕ ਆ ਜੀ, ਇੱਕ ਹਫ਼ਤੇ ਦੀ ਕੱਚੀ ਆ। ਠੀਕ ਆ, ਥਣਾ ਦੀ ਡਨ ਆ ਬਾਈ?
ਹਾਂ, ਥਣਾ ਦੀ ਓਕੇ ਵੀਰੇ।
ਕਿੰਨਾ ਕੁ ਬਾਜੂ ਦੁੱਧ?
ਦੁੱਧ ਦੇ ਪਾਜੂ 18-19 ਲੀਟਰ ਆਰਾਮ ਨਾਲ।
ਤੋੜ ਕੇ ਦਿਖਾ ਦੀ ਬਾਈ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂੰਦੀ ਆ, ਆਇਰ ਸ਼ਹਿਰ ਚ ਪੈਂਦੀ ਆ ਜੀ। ਮਿਲਕ ਵੇਨ ਚੈੱਕ ਕਰੋ ਜੀ, ਪੂਰੀ ਸਟਰੋਂਗ ਹੁੰਦੀ ਆ, ਰੱਸੇ ਵਰਗੀ। 17-18 ਕਿਲੋ ਦੁੱਧ ਬਾਈ ਦੱਸਦਾ ਕਿ ਪਾ ਜੂਗੀ, ਹੱਕ ਵੀ ਹੈ ਵੀਰੇ ਪਾਉਣ ਦਾ, ਬਾਕੀ ਸੇਵਾ ਦੇ ਸਿਰ ਤੇ ਹੁੰਦਾ। ਕੱਲੀ ਕੱਚੀ ਕੱਚੀ ਆ ਜੀ, ਮੋੜ ਲਈ ਵੀਰੇ, ਅੱਜ ਤੁਹਾਨੂੰ ਭਾਅ ਚ ਮਿਲ ਜਾਣੀ ਆ ਜੀ। ਤੇ ਜਿੱਦੇ ਕਰਮ ਵਾਲੀ ਤਿਆਰ ਹੋ ਗਈ ਤੇ ਉਹਦੇ ਬਾਈ ਨੇ ਵੀ ਫਿਰ 70,000 ਮੰਗਣਾ ਜੀ।
ਉਹਦੇ ਦਾ ਮੁੱਲ ਹੋਰ, ਉਹਦੇ ਮੁੱਲ ਹੋਰ ਹੋ ਜਾਣੇ ਨਾ।
ਬਾਈ ਨੇ ਵੀ ਫਿਰ ਹੋਰ ਹੀ ਭਾਅ ਮੰਗਣਾ, ਕਿਉਂਕਿ ਕਹਿੰਦਾ ਮੇਰੀ ਸੇਵਾ ਕੀਤੀ ਹੈ, ਸੇਵਾ ਦਾ ਖਰਚਾ ਪਾ ਦਿੰਦਾ ਇਹ ਬੰਦਾ। ਤੇ ਡਿਮਾਂਡ ਫਿਰ ਇਹਦੀ?
ਇਹਦੀ ਅੱਜ ਕੱਚੀ ਕੱਚੀ ਅੱਜ ਇਹ ਵੀ 48 ਦੀ ਦੇ ਦੇਣੀ ਆ, ਪਰ ਜਿੱਦੇ ਤਿਆਰ ਹੋ ਗਈ ਉਹਦੇ 55 ਦੀ ਆ।
ਕੱਚੀ ਕੱਚੀ। ਠੀਕ ਹੈ ਜੀ, ਮੈਂ ਤਾਂ ਕਿਹਾ ਉਹਦੇ 70 ਮੰਗੇਗਾ ਤੂੰ।
ਨਹੀਂ, ਆਪਾਂ ਉਹਦੇ 55 ਦੀ ਅੱਜ ਦੇ ਦਾਂਗੇ, ਆਪਾਂ ਛੱਡ ਕੇ ਦੇ ਦਾਂਗੇ।
ਠੀਕ ਹੈ ਜੀ, ਅੱਜ 48,000 ਰੁਪਏ ਦੀ ਦੇ ਦਾਂਗੇ। ਬਾਈ ਕਹਿੰਦਾ ਜਿੱਦੇ ਜੇ ਮੇਰੇ ਕੋਲ ਖੜੀ ਰਹੇਗੀ ਤਾਂ ਉਹਦੇ 55 ਦੀ ਦੇਵਾਂਗੇ, ਜਿੱਦੇ ਜਮਾਂ ਫਸੀ ਖੜੀ ਹੋਈ।
ਹਾਂ।
ਜੈ ਜੀ ਆ, ਮੇਨ ਗੱਲ ਥਣਾ ਦੀ ਡਨ ਹੋਊਗੀ। ਜਿਹਨੂੰ ਨਗ ਪਸੰਦ ਆਉਂਦਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ। ਧੰਨਵਾਦ।